ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਓਪਨ ਕੀਤੀ ਗਈ ਹੈ। ਡਿਟੇਲਡ ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਪੂਰਾ ਨੋਟੀਫਿਕੇਸ਼ਨ ਆਪਾਂ ਵੀਡੀਓ 'ਚ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਖ-ਵੱਖ ਕਾਲਜਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ। ਤਾਂ ਆਪਾਂ ਜ਼ਿਲ੍ਹੇ ਵਾਈਜ਼ ਤੁਹਾਡੇ ਨਾਲ ਸਾਰੀ ਭਰਤੀ ਸਾਂਝੀ ਕਰਾਂਗੇ। ਵੱਡਾ ਨੋਟੀਫਿਕੇਸ਼ਨ ਹੈ, ਤਾਂ ਵੀਡੀਓ ਪੂਰਾ ਜ਼ਰੂਰ ਵੇਖਿਓ। ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਜਿਹੜੇ ਇਹਨਾਂ ਦੇ ਕਾਲਜ ਅਫੀਲੀਏਟਡ ਹੈ, ਜਿਵੇਂ ਕਿ ਗੁਰੂ ਨਾਨਕ college Moga, Guru Gobind Singh Khalsa college for women Jhar Sahib Ludhiana, ਇੱਥੇ ਇਹਨਾਂ ਵੱਲੋਂ commerce, English, commerce, computer science ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਜਿਵੇਂ ਕਿ ਕਮਰਸ ਦੇ ਵਿੱਚ ਦੋ, ਇੰਗਲਿਸ਼ ਦੇ ਵਿੱਚ ਇੱਕ, ਕਮਰਸ ਦੇ ਵਿੱਚ ਇੱਕ ਹੈ ਅਤੇ ਕੰਪਿਊਟਰ ਸਾਇੰਸ ਦੇ ਵਿੱਚ ਇੱਕ ਹੈ। ਇਹ ਵੱਖ-ਵੱਖ ਕਾਲਜ ਹੈ ਜੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਐਫੀਲੀਏਟਡ ਹੈ। ਇੱਥੇ ਇਹ ਕੰਟਰੈਕਟ ਬੇਸਡ ਭਰਤੀ ਹੈ ਜੋ ਕੀਤੀ ਜਾਣੀ ਹੈ ਜੀ। ਨੈਕਸਟ ਹੈ ਜੀ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਐਫੀਲੀਏਟਡ ਕਾਲਜਸ ਨੇ ਇਹਨਾਂ ਦੇ, ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ ਬਠਿੰਡਾ, ਇੱਥੇ ਇਹਨਾਂ ਵੱਲੋਂ ਇੰਗਲਿਸ਼ ਦੇ ਵਿੱਚ ਇੱਕ ਪੋਸਟ ਭਰੀ ਜਾਣੀ ਹੈ ਤੇ ਗੁਰੂ ਨਾਨਕ ਕਾਲਜ ਬੁਢਲਾਡਾ, ਇੱਥੇ ਇੰਗਲਿਸ਼ ਦੇ ਵਿੱਚ ਤਿੰਨ ਪੋਸਟ ਹੈ, ਬੋਟਨੀ ਦੇ ਲਈ ਇੱਕ ਪੋਸਟ ਹੈ, ਜ਼ੂਲੋਜੀ ਦੇ ਲਈ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਇੱਕ ਪੋਸਟ ਹੈ, ਸਾਫਟਵੇਅਰ ਡਿਵੈਲਪਮੈਂਟ ਇੱਕ ਪੋਸਟ ਹੈ, ਸਾਈਬਰ ਸਿਕਿਉਰਿਟੀ ਇੱਕ ਪੋਸਟ ਹੈ ਜੀ। ਕੰਟਰੈਕਟ ਬੇਸਡ ਭਰਤੀ ਹੈ ਜੀ ਇਹ। ਨੈਕਸਟ ਗੱਲ ਕਰ ਲੈਂਦੇ ਜੀ, ਜੋ ਇਹਨਾਂ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਨਾਲ ਕਾਲਜਸ ਐਫੀਲੀਏਟਡ ਨੇ ਇਹਨਾਂ ਦੇ, ਜਿਹਦੇ ਵਿੱਚ ਗੁਰੂ ਨਾਨਕ ਦੇਵ ਖਾਲਸਾ ਕਾਲਜ ਚੋਹਲਾ ਸਾਹਿਬ ਤਰਨਤਾਰਨ, ਜਿੱਥੇ ਇਹਨਾਂ ਵੱਲੋਂ ਇੰਗਲਿਸ਼, ਕੈਮਿਸਟਰੀ ਤੇ ਮੈਥ ਦੇ ਵਿੱਚ ਇੱਕ ਇੱਕ ਪੋਸਟ ਜਾਰੀ ਹੋਈ ਹੈ। ਇਸੇ ਤਰ੍ਹਾਂ ਹੀ ਬਾਬਾ ਅਜੀਤ ਸਿੰਘ ਖਾਲਸਾ ਕਾਲਜ ਗੁਰਦਾਸ ਨੰਗਲ, ਇੱਥੇ ਵੀ ਇਹਨਾਂ ਵੱਲੋਂ ਇੰਗਲਿਸ਼ ਦੇ ਵਿੱਚ ਇੱਕ ਪੋਸਟ ਹੈ, ਕਮਰਸ ਦੇ ਵਿੱਚ ਇੱਕ ਪੋਸਟ ਹੈ, ਜ਼ੂਲੋਜੀ ਦੇ ਵਿੱਚ ਇੱਕ ਪੋਸਟ ਹੈ, ਬੋਟਨੀ ਦੇ ਵਿੱਚ ਇੱਕ ਪੋਸਟ ਹੈ, ਫਿਜ਼ਿਕਸ ਦੇ ਵਿੱਚ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੇ ਵਿੱਚ ਵੀ ਇੱਕ ਇੱਕ ਪੋਸਟ ਜਾਰੀ ਹੋਈ ਹੈ। ਇਸੇ ਤਰ੍ਹਾਂ ਹੀ ਮਾਤਾ ਗੁਜਰੀ ਖਾਲਸਾ ਕਾਲਜ ਕਰਤਾਰਪੁਰ ਵਿਖੇ ਵੀ ਜੋ ਪੋਸਟਾਂ ਇਹਨਾਂ ਵੱਲੋਂ ਜਾਰੀ ਹੋਈਆਂ, ਇੰਗਲਿਸ਼ ਦੇ ਵਿੱਚ ਦੋ ਪੋਸਟਾਂ ਹੈ, ਫਿਜ਼ਿਕਸ ਦੇ ਵਿੱਚ ਇੱਕ ਪੋਸਟ ਹੈ, ਕੈਮਿਸਟਰੀ ਦੇ ਵਿੱਚ ਇੱਕ ਪੋਸਟ ਹੈ, ਮੈਥ ਦੇ ਵਿੱਚ ਇੱਕ ਪੋਸਟ ਹੈ, ਬਾਇਓਲੋਜੀ ਦੇ ਵਿੱਚ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੇ ਵਿੱਚ ਇੱਕ ਪੋਸਟ ਹੈ ਜੀ। ਨੈਕਸਟ ਹੈ ਜੀ, ਸੰਤ ਬਾਬਾ ਦਲੀਪ ਸਿੰਘ ਮੈਮੋਰੀਅਲ ਖਾਲਸਾ ਕਾਲਜ ਦੁਮੇਲੀ ਕਪੂਰਥਲਾ, ਇੱਕ ਇੰਗਲਿਸ਼ ਦੇ ਵਿੱਚ ਇੱਕ ਪੋਸਟ ਜਾਰੀ ਹੋਈ ਹੈ। ਤਾਂ ਇਹ ਹੈ ਜੀ ਜ਼ਿਲ੍ਹੇ ਵਾਈਜ਼ ਇਹਨਾਂ ਦੀ ਭਰਤੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਖ-ਵੱਖ ਕਾਲਜ ਹੈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਉੱਥੇ ਇਹ ਭਰਤੀ ਕੀਤੀ ਜਾਣੀ ਹੈ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। 500 ਰੁਪਏ ਫੀਸ ਆਨਲਾਈਨ ਰਜਿਸਟ੍ਰੇਸ਼ਨ ਦੇ ਲਈ ਰੱਖੀ ਗਈ ਇਹਨਾਂ ਵੱਲੋਂ। 25 ਜਨਵਰੀ 2024 ਆਖਰੀ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਤਾਂ ਵੱਖ-ਵੱਖ ਹਦਾਇਤਾਂ ਲਿਖੀਆਂ ਗਈਆਂ ਜੀ, ਜ਼ਰੂਰ ਰੀਡ ਕਰ ਲਿਓ। ਨੋਟੀਫਿਕੇਸ਼ਨ ਦਾ ਲਿੰਕ, ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਨੋਟੀਫਿਕੇਸ਼ਨ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰਿਓ। ਇਹ ਹਦਾਇਤਾਂ ਜ਼ਰੂਰ ਰੀਡ ਕਰਿਓ ਜੀ, ਇਹ ਬਹੁਤ ਜ਼ਰੂਰੀ ਹੈ ਅਪਲਾਈ ਕਰਨ ਤੋਂ ਪਹਿਲਾਂ। ਇਹਨਾਂ ਦੀ ਵੈਬਸਾਈਟ ਆਪਾਂ ਤੁਹਾਡੇ ਨਾਲ ਸਾਂਝੀ ਵੀ ਕਰ ਲੈਂਦੇ ਹਾਂ, www.desgpc.org ਇਹਨਾਂ ਦੀ ਵੈਬਸਾਈਟ ਹੈ, ਇਹਨੂੰ ਤੁਸੀਂ ਲੌਗਇਨ ਕਰ ਸਕਦੇ ਹੋ ਬਾਕੀ ਡਿਟੇਲਸ ਦੇ ਲਈ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਪੂਰਾ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀ ਦੀ ਜਾਣਕਾਰੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।